ਸਮਾਣਾ ਵਿਖੇ ਜੀ ਆਇਆਂ ਕਹਿੰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ ਹੋ। ਦੂਜੀ ਗੱਲ, ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਆਪਣੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਬਹੁਤ ਹੀ ਇਮਾਨਦਾਰ ਲੀਡਰ, ਸਾਡੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਸਮਾਣਾ ਵਿਖੇ ਆਏ ਨੇ। ਅੱਜ ਦਫ਼ਤਰ ਖੁੱਲ੍ਹਿਆ, ਆਪਾਂ ਸਾਰੇ ਇਕੱਠੇ ਹੋਏ ਆ ਤੇ ਸ਼ੁਰੂ 'ਚ ਹੀ ਮੈਂ ਗੱਲ ਕਰਨ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੀ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਤੁਹਾਨੂੰ ਇੱਥੋਂ ਜਿਤਾ ਕੇ ਸੰਸਦ ਵਿੱਚ ਭੇਜਾਂਗੇ। ਵੀਰ ਜੀ ਇੱਥੋਂ ਐਮਐਲਏ ਰਹੇ ਸਰਦਾਰ ਰਜਿੰਦਰ ਸਿੰਘ ਜੀ, ਉਹ ਵੀ ਨਾਲ ਨੇ। ਅਸੀਂ ਇਕੱਠੇ ਹੋ ਕੇ ਸਾਰੇ ਦਿਨ ਰਾਤ ਇੱਕ ਕਰਕੇ ਕਾਂਗਰਸ ਪਾਰਟੀ ਦੀ ਇੱਕ ਇੱਕ ਵੋਟ ਜਿਹੜੀ ਹੈਗੀ, ਆਪਾਂ ਸਾਰੇ ਇਹ ਸਮਝ ਕੇ ਕਿ ਮੈਂ ਰਾਹੁਲ ਗਾਂਧੀ ਹਾਂ, ਕਿਉਂਕਿ ਆਪਣਾ ਸਾਰਿਆਂ ਦਾ ਸੁਪਨਾ ਹੈ ਕਿ ਆਪਾਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ ਹੈ। ਮੈਂ ਪਹਿਲਾਂ ਇਸ ਕਰਕੇ ਬੋਲੀ ਕਿਉਂਕਿ ਅੱਜ ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੂੰ ਦੋ ਦਿਨ ਪਹਿਲਾਂ ਲੁਧਿਆਣੇ ਤੋਂ ਟਿਕਟ ਮਿਲੀ ਹੈ, ਉੱਥੇ ਅੱਜ ਇੱਕ ਰੋਡ ਸ਼ੋਅ ਰੱਖਿਆ ਗਿਆ। ਪੰਜਾਬ ਪ੍ਰਧਾਨ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਸੀ, ਅੱਜ ਸੇਮ ਡੇਟ ਇੱਥੇ ਸੀ ਤੇ ਸੇਮ ਹੀ ਅੱਜ ਉੱਥੇ ਸਾਢੇ ਬਾਰਾਂ ਵਜੇ ਦਾ ਮੇਰਾ ਪ੍ਰੋਗਰਾਮ ਹੈ। ਸਾਨੂੰ ਮਹਿਲਾ ਕਾਂਗਰਸ ਨੂੰ, ਮਹਿਲਾਵਾਂ ਨੂੰ, ਭੈਣਾਂ ਨੂੰ ਇੱਕ ਪੁਆਇੰਟ ਮਿਲਿਆ ਜਿੱਥੇ ਮੇਰੀਆਂ ਭੈਣਾਂ ਸਵੇਰ ਦੀਆਂ ਉੱਥੇ ਪਹੁੰਚਣ ਲੱਗੀਆਂ ਨੇ ਤੇ ਵੇਟ ਕਰ ਰਹੀਆਂ ਨੇ। ਇਸ ਕਰਕੇ ਮਾਫੀ ਚਾਹੁੰਦੀ ਹਾਂ, ਮੈਂ ਪਹਿਲਾਂ ਬੋਲਣ ਦਾ ਸਮਾਂ ਲੈ ਲਿਆ। ਡਾਕਟਰ ਸਾਹਿਬ, ਤੁਸੀਂ ਅੱਜ ਸਾਡੇ ਸਮਾਣੇ ਇੱਥੇ ਆਏ ਹੋ, ਬਹੁਤ ਹੀ ਵਧੀਆ ਤੇ ਚੰਗੇ ਤੇ ਸੂਝਵਾਨ ਲੋਕ ਜਿਹੜੇ ਨੇ ਇੱਥੇ ਸਮਾਣੇ ਦੇ ਸਾਰੇ, ਮੇਨ ਜਿਹੜੀ ਕਰੀਮ ਹੈਗੀ ਹੈ ਸਮਾਣੇ ਦੀ, ਪਿੰਡਾਂ ਦੀ, ਸ਼ਹਿਰ ਦੀ, ਸਾਰੇ ਉਰੇ ਬੈਠੇ ਨੇ। ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਤੁਹਾਨੂੰ ਟਿਕਟ ਮਿਲੀ ਹੈ, ਕਿਉਂਕਿ ਇਹਨਾਂ ਨੇ ਵਿਚਾਰਿਆਂ ਨੇ ਹਮੇਸ਼ਾ ਹੀ ਕਾਂਗਰਸ ਦਾ ਡਟ ਕੇ ਸਾਥ ਦਿੱਤਾ ਹੈ। ਪਰਨੀਤ ਕੌਰ ਜੀ ਜਿਹੜੇ ਅੱਜ ਮੋਦੀ ਦੀ ਭੈਣ ਬਣ ਕੇ ਬਹਿ ਗਏ, ਪੰਜ ਇਲੈਕਸ਼ਨਾਂ ਲੜੀਆਂ, ਚਾਰ ਜਿੱਤੀਆਂ, ਵਿਦੇਸ਼ ਮੰਤਰੀ ਰਹੇ, ਪਰਨੀਤ ਕੌਰ ਜੀ ਲਈ ਉਹ ਆਉਂਦੇ ਸੀ, ਇੱਕ ਅੱਧੀ ਫੇਰੀ ਲਾਉਂਦੇ, ਲੋਕਾਂ ਨੂੰ ਮਿਲਦੇ, ਚਲੇ ਜਾਂਦੇ, ਪਰ ਉਹਨਾਂ ਨੂੰ ਜਿਤਾਇਆ ਕਿਹਨਾਂ ਨੇ? ਆ ਸਾਰੇ ਜਿਹੜੇ ਤੁਹਾਡੇ ਸਾਹਮਣੇ ਅੱਜ ਬੈਠੇ ਨੇ, ਬਹੁਤ ਤਾਕਤ ਰੱਖਦੇ ਨੇ, ਬਹੁਤ ਹਿੰਮਤ ਰੱਖਦੇ ਨੇ। ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਕੇ ਰੱਖਿਆ ਹੋਇਆ ਇਹਨਾਂ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਸਮਾਣੇ ਦੇ ਵਿੱਚੋਂ ਕੀ, ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਮਹਾਰਾਣੀ ਸਾਹਿਬ ਦਾ ਹਲਕਾ ਸੀ, ਕੋਈ ਵੀ ਇੱਕਾ ਦੁੱਕਾ ਨੂੰ ਛੱਡ ਕੇ ਬੀਜੇਪੀ 'ਚ ਨਹੀਂ ਗਿਆ। ਇਹ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ ਕਾਂਗਰਸ ਪਾਰਟੀ ਦੀ, ਕਿਉਂਕਿ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ, ਮਜ਼ਹਬਾਂ ਨੂੰ, ਸਾਰੇ ਵਰਗਾਂ ਨੂੰ ਇਕੱਠਿਆਂ ਲੈ ਕੇ ਚੱਲਣ ਵਾਲੀ ਪਾਰਟੀ ਹੈ। ਔਰ ਅੱਜ ਦੇ ਹਾਲਾਤ ਜਿਹੜੇ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ, ਕਿੰਨਾ ਤਸ਼ੱਦਦ ਅਸੀਂ ਸਹਿਆ। ਸਭ ਤੋਂ ਪਹਿਲਾਂ ਗੱਲ ਕਰੀਏ ਕਿਸਾਨਾਂ ਦੀ। ਸਾਰੇ ਕਿਸਾਨ ਬੈਠੇ ਹੈ। ਪੰਜਾਬ ਕਿਸਾਨ ਜਿਹੜਾ ਪ੍ਰਧਾਨ ਸੂਬਾ ਹੈ, ਸਾਰੇ ਹਿੰਦੁਸਤਾਨ ਨੂੰ ਅੰਨ ਪ੍ਰਦਾਨ ਕਰਦਾ ਹੈ, ਤੇ ਕਿੰਨੀ ਬੁਰੀ ਹਾਲਤ ਉਹਨਾਂ ਨੇ ਕੀਤੀ, ਸਿੱਧੀਆਂ ਗੋਲੀਆਂ ਤੱਕ ਚਲਾਉਣ ਤੇ ਆ ਗਏ, ਪਰ ਈਨ ਨਹੀਂ ਮੰਨੀ। ਜਦ ਸਾਰੇ ਪੰਜਾਬੀ ਇਕੱਠੇ ਹੋ ਜਾਣ ਤਾਂ ਕਿਹੜੇ ਜਿਹੜੇ ਕਾਲੇ ਕਾਨੂੰਨ ਸੀ ਉਹ ਵੀ ਰੱਦ ਕਰਵਾਏ। ਸੋ ਭੈਣਾਂ ਦੀ ਗੱਲ ਕਰ ਲਈਏ, ਕਿੱਡੇ ਕਿੱਡੇ ਕੇਸ ਹੋਏ ਮਨੀਪੁਰ ਦੇ ਵਿੱਚ। ਮੈਂ ਗੱਲ ਕਰੂੰਗੀ ਇੱਕ ਔਰਤ ਹੋਣ ਦੇ ਨਾਤੇ, ਮਨੀਪੁਰ ਜਲਦਾ ਰਿਹਾ। ਮਨੀਪੁਰ ਸਾਡੀਆਂ ਭੈਣਾਂ ਨੂੰ ਨੰਗਿਆਂ ਕਰਕੇ ਸੜਕਾਂ ਤੇ ਘੁਮਾਇਆ ਗਿਆ ਤੇ ਮੋਦੀ ਜੀ ਦੇਸ਼ਾਂ ਵਿਦੇਸ਼ਾਂ ਦੀਆਂ ਯਾਤਰਾਵਾਂ ਤੇ ਨਿਕਲੇ ਹੋਏ ਸੀ। ਇਹਨਾਂ ਦੇ ਸਾਂਸਦ, ਇਹਨਾਂ ਦੇ ਐਮਐਲਏ ਰੋਜ਼ ਜੋ ਔਰਤਾਂ ਨਾਲ ਤਸ਼ੱਦਦ ਕਰਦੇ ਨੇ, ਜੋ ਉਹਨਾਂ ਤੇ ਅਤਿਆਚਾਰ ਕਰਦੇ ਨੇ, ਕੌਣ ਜਵਾਬ ਦਊਗਾ ਉਸ ਦਾ? ਮੋਦੀ ਜੀ, ਕਿਹੜੀ ਬੁਰੀ ਹਾਲਤ ਕੀਤੀ ਸਾਡੀਆਂ ਬੇਟੀਆਂ ਦੀ, ਜੋ ਸਾਡੇ ਦੇਸ਼ ਦਾ ਮਾਣ, ਸਾਡੀਆਂ ਖਿਡਾਰਨ ਬੇਟੀਆਂ, ਉਹਨਾਂ ਨੂੰ ਨੌਬਤ ਆ ਗਈ ਆਪਣੇ ਤਗਮੇ ਉਹ ਗੰਗਾ 'ਚ ਬਹਾਉਣ ਨਿਕਲ ਗਈਆਂ, ਪਰ ਮੋਦੀ ਸਰਕਾਰ ਤੇ ਕੋਈ ਜੂੰ ਨਹੀਂ ਸਰਕੀ। ਤੁਸੀਂ ਸਾਰੇ ਘਰਾਂ ਵਾਲਿਆਂ, ਗ੍ਰਹਿਸਤ ਵਾਲਿਆਂ, ਕਿੰਨੀ ਮਹਿੰਗਾਈ ਹੈ, ਗਰੀਬ ਬੰਦਾ ਕੀ, ਆਮ ਬੰਦੇ ਨੂੰ ਰੋਟੀ ਖਾਣੀ ਔਖੀ ਹੋ ਗਈ, ਉਹਦੀ ਥਾਲੀ ਚੋਂ ਸਾਰਾ ਕੁਝ ਖੋਹ ਲਿਆ ਗਿਆ। ਤੁਸੀਂ ਗੱਲਾਂ ਕਰਦੇ ਹੋ ਵੋਟਾਂ ਲੈਣ ਦੀਆਂ, ਤੁਸੀਂ ਗੱਲਾਂ ਕਰਦੇ ਹੋ ਮਾਡਰਨ ਇੰਡੀਆ ਦੀਆਂ, ਤੁਸੀਂ ਗੱਲਾਂ ਕਰਦੇ ਹੋ ਹਿੰਦੁਸਤਾਨ ਨੂੰ ਮੈਂ ਇਹ ਬਣਾ ਦੂੰ, ਉਹ ਬਣਾ ਦੂੰ। ਤੁਸੀਂ ਲੋਕਾਂ ਨੂੰ ਇੱਕ ਪੇਟ ਭਰ ਕੇ ਖਾਣਾ ਨਹੀਂ ਦੇ ਸਕਦੇ। ਉਹ ਲੀਡਰ ਹੈ ਸਾਡੀ ਕਾਂਗਰਸ ਦੀ ਸੋਨੀਆ ਗਾਂਧੀ, ਜਿਨ੍ਹਾਂ ਨੇ ਕਿਹਾ ਕਿ ਮੈਂ ਇਸ ਹਿੰਦੁਸਤਾਨ ਨੂੰ ਉਸ ਦਿਨ ਅਮੀਰ ਬਣੂੰਗੀ ਜਦ ਮੇਰਾ ਹਰੇਕ ਨਾਗਰਿਕ ਹਿੰਦੁਸਤਾਨ ਦਾ ਪੇਟ ਭਰ ਕੇ ਰੋਟੀ ਖਾਊਗਾ। ਇਹ ਸੋਚ ਹੈ ਕਾਂਗਰਸ ਪਾਰਟੀ ਦੀ। ਤੁਹਾਡੀ ਇਹ ਸੋਚ ਹੈ ਕਿ ਸਾਰਾ ਕੁਝ ਖੋਹ ਕੇ ਆਪਦੇ ਪੂੰਜੀਪਤੀ ਦੋਸਤਾਂ ਨੂੰ, ਅੰਬਾਨੀਆਂ ਨੂੰ, ਅਡਾਨੀਆਂ ਨੂੰ, ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅਮੀਰ ਕਰ ਦਈਏ। ਤੁਸੀਂ ਲੋਕਾਂ ਬਾਰੇ ਕੁਝ ਸੋਚਦੇ ਹੀ ਨਹੀਂ। ਪਰ ਵੀਰੋ, ਬਹੁਤ ਲੰਬੀ ਤਕਰੀਰ ਨਹੀਂ ਕਰਨੀ, ਤੁਸੀਂ ਬਹੁਤ ਗਰਮੀ 'ਚ ਬੈਠੇ ਹੋ, ਸਾਰਿਆਂ ਨੇ ਬੋਲਣਾ।
ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ ਕਿ ਹੁਣ ਵੋਟ ਜਿਹੜੀ ਦੇਣੀ ਹੈ ਨਾ, ਬੜਾ ਸੋਚ ਸਮਝ ਕੇ, ਆਪਣੇ ਦਿਮਾਗ ਦੇ ਨਾਲ ਬੜੀ ਡੂੰਘੀ ਸੋਚ ਰੱਖ ਕੇ ਤੁਸੀਂ ਇਹ ਆਪਣੀ ਵੋਟ ਦੇਣੀ ਹੈ। ਸਾਡੇ ਪੀਸੀਸੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੋ ਸਾਲ ਦੇ ਵਿੱਚ ਸਿਰ ਤੋੜ ਯਤਨ ਕਰਕੇ ਸਾਨੂੰ ਸਾਰਿਆਂ ਨੂੰ ਆਪਣੇ ਨਾਲ ਲਾ ਕੇ ਜੋ ਇਸ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਬੇਰੋਜ਼ਗਾਰੀ ਦੇ ਖਿਲਾਫ, ਮਹਿਲਾਵਾਂ ਦੇ ਖਿਲਾਫ ਜੋ ਅਤਿਆਚਾਰ ਹੋ ਰਹੇ ਨੇ, ਜੋ ਉਹਨਾਂ ਨੇ ਲੜਾਈ ਲੜੀ ਹੈ ਉਹਨਾਂ ਲਈ, ਉਹ ਇੱਕ ਬਾਮਿਸਾਲ ਹੈ। ਆਪਾਂ ਸਾਰੇ ਇੱਕ ਪਹਿਰਾ ਦਈਏ, ਇੱਕ ਇੱਕ ਬੱਚੇ ਨੂੰ ਸਮਝਾਈਏ। ਇਹਨਾਂ ਨੇ ਪੁਰਾਣਾ ਕਾਂਗਰਸ ਪਾਰਟੀ ਦਾ ਜਿਹੜੇ ਆ ਨਿਆਣੇ ਬੱਚੇ ਆਏ ਹੈ, ਇਹਨਾਂ ਨੇ ਨਹੀਂ ਦੇਖਿਆ ਕਿ ਕਾਂਗਰਸ ਪਾਰਟੀ ਦੀ ਕੀ ਦੇਣ ਹੈ। ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਵਾਲੀ ਸਰਕਾਰ ਇਹਨਾਂ ਨੇ ਨਹੀਂ ਦੇਖੀ, ਇਹ ਬਹੁਤ ਛੋਟੇ ਸੀ। ਇਹਨਾਂ ਨੂੰ ਦੱਸੋ ਕਿ ਕੀ ਕੁਝ ਇੱਥੇ ਕਾਂਗਰਸ ਪਾਰਟੀ ਨੇ ਘਾਲਣਾ ਘਾਲੀ ਹੈ, ਕੀ ਕੁਝ ਸਾਡੀ ਕਾਂਗਰਸ ਪਾਰਟੀ ਦੀ ਇਸ ਦੇਸ਼ ਲਈ ਦੇਣ ਹੈ। ਇਹ ਗੱਲਾਂ ਕਰਦੇ ਨੇ ਇਤਿਹਾਸ ਬਦਲਣ ਦੀਆਂ, ਇਹ ਗੱਲਾਂ ਕਰਦੇ ਨੇ ਸੰਵਿਧਾਨ ਨੂੰ ਬਦਲਣ ਦੀਆਂ, ਇਹ ਲੋਕਤੰਤਰ ਨੂੰ ਮਾਰ ਰਹੇ ਨੇ। ਕੋਈ ਸਮਾਂ ਹੁੰਦਾ ਸੀ ਕਿ ਲੋਕਤੰਤਰ ਦੀ ਇੱਕ ਖੂਬਸੂਰਤੀ ਹੁੰਦੀ ਸੀ। ਸੱਤਾ ਧਿਰ ਪਾਰਟੀ ਇਹ ਸਮਝਦੀ ਸੀ ਕਿ ਜਦ ਸਾਡੀ ਵਿਰੋਧੀ ਧਿਰ ਜਿਹੜੀ ਹੈਗੀ ਹੈ ਉਹ ਸਟਰੋਂਗ ਹੋਊਗੀ, ਮਜ਼ਬੂਤ ਹੋਊਗੀ, ਤਾਂ ਸਾਨੂੰ ਆਪਣੀਆਂ ਕਮੀਆਂ ਦਾ ਪਤਾ ਲੱਗੂਗਾ, ਅਸੀਂ ਆਪਣੀ ਜਨਤਾ ਨੂੰ ਕਿਵੇਂ ਖੁਸ਼ ਕਰਨਾ ਹੈ। ਪੰਜਾਬ ਦੀ ਗੱਲ ਕਰ ਲਓ, ਆਮ ਆਦਮੀ ਪਾਰਟੀ ਦੋ ਸਾਲ ਦੇ ਵਿੱਚ ਅਸੀਂ ਆਪਣੇ ਘਰ 'ਚ ਹੀ ਮਹਿਫੂਜ਼ ਨਹੀਂ, ਦੁਕਾਨਾਂ 'ਚ ਵੜ ਵੜ ਕੇ ਵਪਾਰੀਆਂ ਦੇ ਕਤਲ, ਆੜ੍ਹਤੀਆਂ ਨਾਲ ਕੀ ਹੋ ਰਿਹਾ, ਕੀ ਕੁਝ ਸਾਡੇ ਨੌਜਵਾਨ ਬੱਚਿਆਂ ਨਾਲ ਹੋ ਰਿਹਾ। ਨਸ਼ਾ ਇੰਨਾ ਜ਼ਿਆਦਾ ਹੈ ਕਿ ਮਾਂ ਹੋਣ ਦੇ ਨਾਤੇ ਸਮਝਦੀ ਹਾਂ ਕਿ ਜਦੋਂ ਨਸ਼ਾ ਘਰ 'ਚ ਆਉਂਦਾ ਹੈ ਤਾਂ ਇੱਕ ਮਾਂ ਪਿਸਦੀ ਹੈ ਜਦੋਂ ਉਹਦਾ ਬੱਚਾ ਨਸ਼ਾ ਕਰਦਾ ਹੈ, ਇੱਕ ਪਤਨੀ ਪਿਸਦੀ ਹੈ ਜਦੋਂ ਉਹਦਾ ਪਤੀ ਨਸ਼ਾ ਕਰਦਾ ਹੈ, ਔਰ ਇੱਕ ਭੈਣ ਪਿਸਦੀ ਹੈ ਜਿਹੜੀ ਜਵਾਨ ਭੈਣ ਆਪਦੇ ਨੌਜਵਾਨ ਵੀਰ ਨੂੰ ਨਸ਼ੇ 'ਚ ਟੀਕੇ ਲਾਉਂਦਿਆਂ ਮਰਦੇ ਦੇਖਦੀ ਹੈ। ਇਹ ਸਾਰੀਆਂ ਗੱਲਾਂ ਸੋਚ ਕੇ ਆਪਾਂ ਵੋਟ ਦੇਣਾ। ਦੂਜੀ ਗੱਲ ਇੱਕ ਹੋਰ ਕਹੂੰਗੀ, ਜਿਹਦੇ ਵਿੱਚ ਅੱਜ ਸਾਡਾ ਵਰਕਰ, ਸਾਡਾ ਪਾਰਟੀ ਦਾ ਵਰਕਰ, ਸਾਡਾ ਸੂਬੇ ਦਾ ਨਾਗਰਿਕ ਬੜਾ ਕਨਫਿਊਜ਼ ਹੈ। ਮੈਂ ਆਪਦੇ ਦਿਲ ਨਾਲ ਸੋਚਦੀ ਹਾਂ, ਆਪਦੀ ਨਿੱਜੀ ਰਾਏ ਦੱਸਦੀ ਹਾਂ ਕਿ ਅੱਜ ਕੋਈ ਬੰਦਾ ਇੱਥੇ ਹੁੰਦਾ, ਕੱਲ੍ਹ ਨੂੰ ਦੂਜੀ ਪਾਰਟੀ 'ਚ। ਸਵੇਰੇ ਅਖਬਾਰ ਪੜ੍ਹਦੇ ਹਾਂ ਕਿ ਫਲਾਣਾ ਚਲਾ ਗਿਆ, ਉਹ ਚਲਾ ਗਿਆ, ਉਹ ਸਾਰੇ ਬੰਦੇ ਕੋਈ ਉਹਨਾਂ ਦਾ ਆਧਾਰ ਨਹੀਂ। ਜਿਹੜਾ ਕਾਂਗਰਸ ਦਾ ਸੱਚਾ ਸਿਪਾਹੀ ਹੈ ਉਹ ਅੱਜ ਵੀ ਔਖੇ ਸੌਖੇ ਸਮੇਂ ਹੰਢਾਉਣ ਲਈ ਡਾਕਟਰ ਸਾਹਿਬ ਇੱਥੇ ਬੈਠਾ ਅੱਜ ਤੁਹਾਡੇ ਸਵਾਗਤ ਦੇ ਲਈ।